ਆ ਥੋੜੇ ਆਲਾ ਤਾਂ ਜ਼ਿਆਦਾ ਕੱਢਦਾ ਉਹ ਤੁਹਾਡਾ ਐਮਐਲਏ ਕਿੱਥੇ ਹੈ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ ਸਾਨੂੰ ਛੱਡ ਜੂ ਛੱਡੂ ਤਾਂ ਤਾਂ ਹੀ ਉਹ ਤੁਹਾਡੇ ਕੋਲ ਹੀ ਰਹੂਗਾ ਇਸ ਗੱਲ ਦੀ ਗਰੰਟੀ ਲੈਣਾ ਤੁਹਾਡੇ ਕੋਲ ਹੀ ਰਹੂਗਾ ਇੱਥੇ ਆਊਗਾ ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ ਹੁਣ ਸੰਗਰੂਰੋਂ ਮੁੜਿਆ ਆਊਗਾ ਇਹਨੂੰ ਇਧਰ ਉਧਰ ਮੂੰਹ ਮਾਰਨ ਦੀ ਆਦਤ ਤਾਂ ਫਰ ਆ ਜਾਂਦਾ ਪਾਰਟੀ ਜਾਂਦਾ ਨਾ ਤੁਹਾਡਾ ਐਮਐਲਏ ਖੈਰਾ ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਸ ਕਰਦਾ ਬਿਆਨ ਦੇ ਹੀ ਬੈਠਾ यूपी बिहार ਵਾਲਿਆਂ ਦਾ ਉਹ ਕਾਂਗਰਸ ਵਾਲੇ ਰੋਂਦੇ ਫਿਰਦੇ ਨੇ ਉਹ ਆ ਕੀ ਕਹਿੰਦੇ ਨੇ ਛੰਗੀ ਚੋਨਾ ਬੱਲੇ ਬੱਲੇ ਕਰਾ ਲਈ ਆਹਾ ਵਿਆਹ ਹੁੰਦਾ ਵੀ ਆਹਾ ਇਹ ਆ ਕੰਮ ਬਹੁਤ ਵਧੀਆ ਬਈ ਸਬਸਿਡੀ ਛੱਡਦੀ ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ ਉਹ ਤੋਂ ਬਾਅਦ ਫਾਰਮ ਫੂਰਮ ਨਹੀਂ ਭਰਿਆ ਛੱਡਣ ਵਾਲਾ ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ 10 ਟਿਊਬਲ ਨੇ ਰਾਮਗੜ੍ਹ ਥੋੜਾ ਐਮਐਲ ਕਿੱਥੇ ਆ? ਤੁਹਾਡਾ ਐਮਐਲ ਕਿੱਥੇ ਹੈ ਜੀ? ਉਹ ਉਧਰ ਕਿਧਰ ਫਿਰਦਾ ਹੋ। ਹੁਣ ਮੈਂ ਇਹ ਨਹੀਂ ਕਹਿੰਦਾ ਤੁਸੀਂ ਬਿਲਕੁਲ ਫਿਕਰ ਨਾ ਕਰਿਓ ਕਿ ਸਾਡਾ ਐਮਐਲ ਸਾਨੂੰ ਧੋਖਾ ਦੇ ਜੂ ਸਾਨੂੰ ਛੱਡ ਜੂ ਛੱਡੂ ਤਾਂ ਤਾਂ ਜੇ ਉਥੋਂ ਜਿੱਤੂ ਥੋਡੇ ਕੋਲ ਹੀ ਰਹੂਗਾ ਇਸ ਗੱਲ ਦੀ ਗਾਰੰਟੀ ਲੈਣਾ ਤੁਹਾਡੇ ਕੋਲ ਹੀ ਰਹੂਗਾ ਇੱਥੇ ਹੋਊਗਾ ਮੁੜ ਕੇ ਆਊਗਾ ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ ਹੁਣ ਸੰਗਰੂਰੋਂ ਮੁੜਿਆ ਆਊਗਾ ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਆ ਫਿਰ ਆ ਜਾਂਦਾ ਕਰਿਆ ਜਾਂਦਾ ਵੀਰੋ ਇੱਕ ਮੈਂ ਗੱਲ ਦੱਸਦਾ ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮ.ਐਲ.ਏ ਕਹਿਰਾ ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਸ ਕਰ ਦਿੰਦਾ ਪਹਿਲਾਂ ਸਾਡੇ ਚ ਵੀ ਰਿਹਾ ਹੈ ਬੜੀ ਮੁਸ਼ਕਲ ਚੱਲਿਆ ਬਈ ਆਪ ਹੀ ਨਿਕਲ ਗਿਆ ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ ਆਪ ਹੀ ਸਫਾਈ ਹੋ ਗਈ ਹੁਣ ਉਹਨਾਂ ਦਾ ਬਿਆਨ ਦੇ ਹੀ ਬੈਠਾ ਯੂਪੀ ਬਿਹਾਰ ਵਾਲਿਆਂ ਦਾ ਉਹ ਕਾਂਗਰਸ ਵਾਲੇ ਰੋਂਦੇ ਫਿਰਦੇ ਨੇ ਓਏ ਆ ਕੀ ਕਹਤਾ ਓਏ ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹੁੰਦਾ 15 ਤਿੰਨ 2018 ਨੂੰ ਸੁਖਪਾਲ ਸਿੰਘ ਖੈਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ 10 ਮੋਟਰਾਂ ਨੇ ਆਮਗੜ ਚ ਕੋਈ 10 ਹਾਰਸ ਪਾਵਰ ਦੀ ਐ ਕੋਈ ਸਾਢੇ ਸੱਤ ਦੀ ਐ ਮੈਂ ਇਹਦਾ ਸਬਸਿਡੀ ਛੱਡਣੀ ਚਾਹਨਾ ਜੀ ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ ਮੈਂ ਬਿੱਲ ਭਰਿਆ ਕਰੂੰ ਮੈਂ ਸਬਸਿਡੀ ਛੱੜਨੀ ਚਾਹਣਾ ਬੱਲੇ ਬੱਲੇ ਕਰਾ ਲਈ ਆਹਾ ਆਹਾ ਵਿਆਹ ਹੁੰਦਾ ਵੀ ਆਹਾ ਇਹ ਆ ਕੰਮ ਬਹੁਤ ਵਧੀਆ ਬਈ ਸਬਸਿਡੀ ਛੱੜਤੀ ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ ਉਹ ਤੋਂ ਬਾਅਦ ਫਾਰਮ ਫੂਰਮ ਨਹੀਂ ਭਰਿਆ ਛੱਡਣ ਵਾਲਾ ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਐ 10 ਕਿਊਬਲ ਨੇ ਰਾਮਗੜ੍ਹ ਚ 75 ਹਾਰਸ ਪਾਵਰ ਟੋਟਲ ਬਣਦੀ ਐ ਦਸਾਂ ਦੀ 436500 ਰੁਪਿਆ 1 ਸਾਲ ਦਾ ਇਹਨੇ ਛੱਡਣਾ ਸੀ ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ ਅੰਡਾ ਉਨੀ ਛੋਟਾ ਹੁੰਦਾ ਜਾਂਦਾ ਛੱਡਿਆ ਨਹੀਂ ਵੀਰੋ ਆ ਤਾਂ ਇਹਨਾਂ ਦੇ ਕਿਰਦਾਰ ਨੇ ਲੈ ਦੱਸਦੇ ਵੀ ਕਦੋਂ ਛੱਡਿਆ ਸੀ ਫਾਰਮ ਭਰਿਆ ਸੀ 10 ਮੋਟਰਾਂ ਨੇ ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ ਮੇਰੇ ਕੋਲ ਕਨੈਕਸ਼ਨਾਂ ਦੇ ਵੀ ਨੰਬਰ ਪਏ ਨੇ ਮੈਂ ਦੱਸ ਦਿੰਨਾ ਕਿਤੇ ਕੋਈ ਕਿਸੇ ਬਹਿਮ ਚ ਨਾ ਰਹਿ ਜੇ ਮੈਂ ਜਦੋਂ ਗੱਲ ਕਰਦਾ ਫਿਰ ਮੈਂ ਪੱਕੀ ਕਰਦਾ ਆਹ ਚਿੱਠੀ ਲਿਖੀ ਹੋਈ ਹੈ ਹੱਥ ਨਾਲ ਨੀਲੀ ਸਿਆਹੀ ਨਾਲ 15 3 2018 ਨੂੰ ਇਹ ਪੀਐਸਪੀਸੀਲ ਨੂੰ ਲਿਖੀ ਹੈ ਆ ਮੋਟਰਾਂ ਨੇ ਜੀ 10 ਹਾਰਸ ਪਾਵਰ 5 5 7.5 7.5 7.5 7.5 7.5 7.5 10 ਵੀਰੋ ਸਾਰੀਆਂ ਰਾਮਗੜ੍ਹ ਦਾ ਡਰੈੱਸ ਹੈ ਜਿਹਦੇ ਚੋਂ 1 2 3 4 4 ਸੁਖਜਿੰਦਰ ਸਿੰਘ ਦੇ ਨਾਮ ਤੇ ਨੇ 1 ਗੁਰਚਰਨ ਸਿੰਘ 2 ਗੁਰਚਰਨ ਸਿੰਘ ਦੇ ਨਾਮ ਤੇ ਨੇ ਇਹ ਫਾਦਰ ਹੈ ਸੁਖਪਾਲ ਖੇੜਾ ਦੇ ਨਾਮ ਤੇ 1 2 3 4 4 ਸੁਖਪਾਲ ਖੇਰਾ 2 ਸੁਖਜਿੰਦਰ 1 ਮਿੰਦਰਕੌਰ ਹੈ ਮੈਨੂੰ ਪਤਾ ਕੌਣਾ ਹੈ ਸੁਖਜਿੰਦਰ ਸਿੰਘ ਫੇਰ ਸੁਖਜਿੰਦਰ ਸਿੰਘ ਫੇਰ ਤੇ ਮਿੰਦਰਕੌਰ ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ ਮੈਂ ਤਾਂ ਬਿੱਲ ਭਰਿਆ ਕਰੂੰਗਾ ਦਸੇ ਮੋਟਰਾਂ ਦਾ ਬਾਅਦ ਚ ਫਾਰਮ ਹੀ ਨਹੀਂ ਭਰਿਆ ਬਿੱਲ ਭਰਨ ਦੀ ਗੱਲ ਛੱਡੋ 436500 ਰੁਪਇਆ ਸਾਲ ਦਾ ਕਹਦਾ ਮੈਂ ਭਰਿਆ ਕਰੂੰਗਾ ਪਰ ਨਹੀਂ ਭਰਿਆ ਇਹ ਆਤ ਆਏ ਆ ਤੇ ਕਰਦਾਰ ਨੇ ਕੀ ਕਰੋਗੇ ਤੁਸੀਂ ਭਈ ਗੱਲ ਨਹੀਂ ਬਾਤ ਨਹੀਂ ਕੋਈ ਕੰਮ ਟੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਨੇ ਹੋ ਕੋਈ ਚੱਜ ਦਾ ਕੰਮ ਕਰ ਲਓ ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ ਕਿੰਨੀ ਵੀ ਪਾਰਟੀ ਆ ਮੈਂ ਤਾਂ ਹਜੇ ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨੀ ਵੀ ਪਾਰਟੀ ਆ ਇਹ ਇੱਕ ਵਾਰੀ ਸਾਡੇ ਨਾਲ ਫਿਰ ਆਬਦੀ ਵੀ ਬਣਾ ਲਈ ਸੀ ਇੱਕ ਫਿਰ ਪੀਡੀਏ ਕੋਈਆਂ ਕਾਲੀਆਂ ਵੱਲੋਂ ਵੀ ਰਹੇ ਆ ਕੋਈਆਂ ਯਾਦ ਵੀ ਰਹੇ ਆ ਕਾਂਗਰਸ ਦੂਜੀ ਵਾਰ ਹੈ ਕੋ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੂਜਿਆਂ ਵਾਲੇ ਮੋਟਰਸਾਈਕਲ ਵਰ ਗਿਆ ਜਿੱਦ ਨੂੰ ਮਰਜੀ ਡੇਟਾ ਕਰਦਾ ਉਧਰ ਨੂੰ ਖੜ ਜਾਂਦੇ ਆ ਬਸ ਕਦੇ ਲੋਕਾਂ ਨਾਲ ਤਾਂ ਖੜੇ ਨਹੀਂ ਬਹੁਤ ਬਤਾ ਦਾਂਗਾ ਹੁਣ ਹੁਣ ਤੁਹਾਡਾ ਅਸ਼ੀਰਵਾਦ ਤੁਹਾਡਾ ਬਜ਼ੁਰਗਾਂ ਨੇ ਕਹਿਤਾ ਹੁਣ ਇੱਕ ਕੰਮ ਬਹੁਤ ਵਧੀਆ ਤੁਹਾਡੇ ਤੁਹਾਡੇ ਕਰਨ ਦਾ ਸੰਗਰੂਰ ਤੋਂ ਤਾਂ ਅਸੀਂ ਹਰਾ ਕੇ ਭੇਜਣੀ ਭੇਜਣਾ ਹੈ ਭਲੱਥ ਤੋਂ ਵੀ ਹਰਾ ਉਹ ਤਾਂ ਕਿ ਉਹਨੂੰ ਇਹ ਲੱਗੇ ਆ ਵੀ ਗਿਆ ਯਾਰ ਉਹ ਇੱਕ ਕਹਾਵਤ ਨਹੀਂ ਹੈਗੀ ਕਿ ਮੂਰੋਂ ਭਾਈ ਜੇ ਨਹੀਂ ਦੇਗ ਮੂਰੋਂ ਭਾਈ ਜੀ ਨੇ ਨਹੀਂ ਦਿੱਤੀ ਪਿਛਲੀ ਕੁੱਤਾ ਖਾ ਗਿਆ ਕਿਸੇ ਨੇ ਦੇਖ ਲੈ ਲਈ ਦੇਖ ਲੈ ਕੇ ਐਂ ਪਿੱਛੇ ਕਰ ਲਈ ਇੱਕ ਹੱਥ ਨਾਲ ਦੁਬਾਰੇ ਦੇਖ ਲੈਣ ਲੱਗਿਆ ਭਾਈ ਜੀ ਕਹਿੰਦਾ ਦੋਨੇ ਹੱਥ ਕਰ ਜਦੋਂ ਜਦੋਂ ਦੋਨੇ ਕਰਨ ਲੱਗਿਆ ਪਤਾ ਲੱਗਿਆ ਪਿੱਛੇ ਕੁੱਤਾ ਖੜਾ ਸੀ ਉਹ ਪਿਛਲੀ ਹੋ ਖਾ ਗਿਆ ਉਹ ਕਹਿੰਦਾ ਨਾ ਤੇਰੇ ਹੱਥ ਝੂਠੇ ਨੇ ਹੁਣ ਨਹੀਂ ਮਿਲਦੀ ਸੋ ਇਹਨਾਂ ਦਾ ਇਹ ਹਾਲ ਹੋਊਗਾ